ਤਾਂ ਜਲਾਲਾਬਾਦ ਰੇਲਵੇ ਸਟੇਸ਼ਨ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅੱਜ ਕੇਂਦਰੀ ਮੰਤਰੀ, ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚ ਰਹੇ ਨੇ। ਜਲਾਲਾਬਾਦ ਦੇ ਢਾਣੀ ਨੱਥਾ ਸਿੰਘ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨਗੇ। ਤਾਂ ਇਹ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਰਵਨੀਤ ਸਿੰਘ ਬਿੱਟੂ ਜਿਹੜੇ ਕਿ ਜਲਾਲਾਬਾਦ ਪਹੁੰਚ ਰਹੇ ਨੇ, ਇਹ ਰੇਲਵੇ ਸਟੇਸ਼ਨ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਪੈਸ਼ਲ ਟ੍ਰੇਨ ਤੇ ਜਿਹੜਾ ਕਿ ਅੱਜ ਰਵਨੀਤ ਸਿੰਘ ਬਿੱਟੂ ਇੱਥੇ ਪਹੁੰਚੇ ਨੇ। ਟ੍ਰੇਨ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਤਾਂ ਹੁਣ ਤੋਂ ਕੁਝ ਹੀ ਸਮੇਂ ਬਾਅਦ ਰਵਨੀਤ ਸਿੰਘ ਬਿੱਟੂ ਜਲਾਲਾਬਾਦ ਦੇ ਢਾਣੀ ਨੱਥਾ ਸਿੰਘ ਜਾਣਗੇ। ਢਾਣੀ ਨੱਥਾ ਸਿੰਘ ਔਰ ਇਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦਾ ਪ੍ਰੋਗਰਾਮ ਅਬੋਹਰ ਦਾ ਹੈਗਾ। ਅਬੋਹਰ ਵੀ ਜਿਹੜਾ ਹੈਗਾ ਉਹ ਅਬੋਹਰ ਇਲਾਕੇ ਦੇ ਵਿੱਚ ਵੀ ਜਾਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਦਿਖਾ ਰਹੇ ਹਾਂ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈਗਾ ਉਹ ਬੀਜੇਪੀ ਦੇ ਵਰਕਰ ਇੱਥੇ ਪਹੁੰਚੇ ਹੋਏ ਆ ਔਰ ਕੇਂਦਰੀ ਰੇਲ ਮੰਤਰੀ ਜਿਹੜਾ ਉਹ ਜਲਾਲਾਬਾਦ ਪਹੁੰਚ ਰਹੇ ਨੇ। ਤਾਂ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਜਦ ਕੋਈ ਕੇਂਦਰੀ ਮੰਤਰੀ ਜਲਾਲਾਬਾਦ ਅੱਜ ਜਿਹੜਾ ਕਿ ਰੇਲ ਮੰਤਰੀ ਅੱਜ ਜਲਾਲਾਬਾਦ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਇਸ ਸਮੇਂ ਦੀਆਂ ਉਹ ਅਸੀਂ ਲਾਈਵ ਦਿਖਾ ਰਹੇ ਹਾਂ। ਰਵਨੀਤ ਸਿੰਘ ਬਿੱਟੂ ਜਲਾਲਾਬਾਦ
ਜਲਾਲਾਬਾਦ ਦੇ ਰੇਲਵੇ ਸਟੇਸ਼ਨ
ਪਹੁੰਚ ਗਏ ਨੇ। ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਔਰ ਉਹਨਾਂ ਦੇ ਸਵਾਗਤ ਦੇ ਲਈ ਵੱਡੀ ਗਿਣਤੀ ਦੇ ਵਿੱਚ ਭਾਜਪਾ ਦੇ
ਤਾਂ ਭਾਜਪਾ ਦੇ ਆਗੂ ਵੀ ਇੱਥੇ ਮੌਜੂਦ ਨੇ। ਔਰ ਦੱਸ ਦਈਏ ਕਿ ਜਲਾਲਾਬਾਦ ਤੋਂ ਫਿਰ ਢਾਣੀ ਨੱਥਾ ਸਿੰਘ, ਢਾਣੀ ਨੱਥਾ ਸਿੰਘ ਤੋਂ ਬਾਅਦ ਜਿਹੜਾ ਕਿ ਉਹਨਾਂ ਦੇ ਵੱਲੋਂ ਅਬੋਹਰ ਜਾਇਆ ਜਾਣਾ। ਅੱਜ ਅਬੋਹਰ ਇਲਾਕੇ ਦੇ ਵਿੱਚ ਜੋ ਪ੍ਰਭਾਵਿਤ ਪਿੰਡ ਨੇ ਉਹਨਾਂ ਦਾ ਦੌਰਾ ਜਿਹੜਾ ਕੀਤਾ ਜਾਣਾ। ਉਸ ਤੋਂ ਬਾਅਦ ਅਬੋਹਰ ਤੋਂ ਹੀ ਵਾਪਸੀ ਜਿਹੜੀ ਆ ਉਹ ਰਵਾਨਗੀ ਹੋ ਜਾਏਗੀ। ਤਾਂ ਥੱਕ ਗਏ। ਤਾਂ ਤਾਂ ਹੁਣ ਜਿਹੜਾ ਉਹ
ਗਿਆਨੀ ਸਰ, ਸੁਰਜੀਤ ਕੁਮਾਰ ਗਿਆਨੀ ਜੀ ਪਹੁੰਚੇ, ਸੰਦੀਪ ਕੁਮਾਰ ਕਾਕੜ ਐਮਐਲਏ ਅਬੋਹਰ ਪਹੁੰਚੇ
ਸੁਖਵਿੰਦਰ ਸਿੰਘ ਕਾਕਾ ਕੰਬੋਜ, ਸੁਰਜੀਤ ਕੁਮਾਰ ਜਿਆਨੀ ਔਰ ਹੋਰ ਜਿਹੜੇ ਲੀਡਰ ਹੈਗੇ ਆ, ਉਹ ਇੱਥੇ ਪਹੁੰਚੇ, ਉਹਨਾਂ ਦਾ ਸਵਾਗਤ ਕਰਨਗੇ।
ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੀਜੇਪੀ ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਪਹੁੰਚੇ ਨੇ ਸਵਾਗਤ ਕਰਨ ਦੇ ਲਈ।
ਤਾਂ ਇਹ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ।
ਸੰਦੀਪ ਕੁਮਾਰ ਜਾਖੜ ਨੇ ਜਿਹੜੇ ਵਿਧਾਇਕ ਨੇ ਅਬੋਹਰ ਤੋਂ, ਉਹ ਵੀ ਪਹੁੰਚੇ ਨੇ।
ਬੀਜੇਪੀ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਵੀ ਇੱਥੇ ਮੌਜੂਦ ਹੈਗੇ ਆ, ਉਹਨਾਂ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਆ।
ਤਾਂ ਨਾਲ ਹੀ ਜਿਹੜਾ ਸਾਬਕਾ ਪੰਜਾਬ ਮੰਤਰੀ ਨੇ ਜਿਹੜੇ ਸੁਰਜੀਤ ਕੁਮਾਰ ਜਿਆਣੀ, ਉਹ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਦਾ, ਜਿਹੜੇ ਕੇਂਦਰੀ ਰੇਲ ਮੰਤਰੀ ਨੇ, ਅੱਜ ਜਲਾਲਾਬਾਦ ਵਿਖੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ ਜਾਣਾ ਹੈ।
ਹੋਰ ਵੀ ਔਰ ਦੱਸ ਦਈਏ ਕਿ ਅਬੋਹਰ ਤੋਂ ਵਿਧਾਇਕ ਸੰਦੀਪ ਜਾਖੜ ਵੀ ਇੱਥੇ ਮੌਜੂਦ ਨੇ। ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਨੀ, ਬੀਜੇਪੀ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ
ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਜਲਾਲਾਬਾਦ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਹੈ। ਹੜ੍ਹਾਂ ਦੇ ਨਾਲ ਕਾਫੀ ਜਿਹੜਾ ਫਸਲਾਂ ਦਾ ਤੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ।
ਵੀ ਇੱਥੇ ਮੌਜੂਦ ਨੇ।
ਤਾਂ ਉੱਥੇ ਜਿਹੜਾ ਰਵਨੀਤ ਸਿੰਘ ਬਿੱਟੂ ਜੀ ਅੱਜ ਪਹੁੰਚੇ ਨੇ। ਦੱਸ ਦਈਏ ਵੀ ਕੱਲ ਜਿਹੜੇ ਪੰਜਾਬ ਪ੍ਰਧਾਨ ਦੇ ਸੁਨੀਲ ਜਾਖੜ ਜੀ ਉਹ ਪਹੁੰਚੇ ਸੀ, ਤਾਂ ਹੁਣ ਜਿਹੜਾ ਰਵਨੀਤ ਸਿੰਘ ਬਿੱਟੂ ਪਹੁੰਚੇ ਨੇ।
ਤਾਂ ਦੱਸ ਦਈਏ ਕਿ ਆਈ ਮਾਰੀ ਜਾਂਦਾ ਬੈ
ਜਲਾਲਾਬਾਦ ਸਾਡੇ ਨਾਲ ਖੜੇ ਨੇ, ਉਹ ਕਮੀ ਕਰਨਗੇ।
ਜਿਹੜੀ ਗੱਲ ਕਰਨ ਵਾਲੀ ਉਹ ਕਰਿਆ ਕਰੋ।
ਰਵਨੀਤ ਸਿੰਘ ਬਿੱਟੂ ਜੀ ਜਲਾਲਾਬਾਦ ਪਹੁੰਚੇ ਨੇ।
ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਸਮੇਂ ਦੀਆਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਤਾਂ ਉਹ ਇਸ ਵਕਤ ਜਲਾਲਾਬਾਦ ਪਹੁੰਚ ਚੁੱਕੇ ਨੇ। ਜਿਹੜਾ ਉਹਨਾਂ ਦਾ ਨਿੱਘਾ ਸਵਾਗਤ ਕਰਨ ਦੇ ਲਈ ਗੱਲ ਕਰੀਏ ਤਾਂ ਬੀਜੇਪੀ ਦੇ ਕਈ ਪਿੰਡਾਂ ਤੋਂ ਜਿਹੜੇ ਆਗੂ ਨੇ, ਵਰਕਰ ਨੇ, ਕਈ ਲੀਡਰ ਸਾਹਿਬਾਨ ਨੇ, ਜਿਵੇਂ ਕਿ ਸੰਦੀਪ ਜਾਖੜ ਜੀ, ਸੁਰਜੀਤ ਕੁਮਾਰ ਜਿਆਣੀ ਜੀ, ਕਾਕਾ ਕੰਬੋਜ ਜੀ, ਉਹ ਸਾਰੇ ਜਿਹੜੇ ਇੱਥੇ ਰੇਲਵੇ ਸਟੇਸ਼ਨ ਤੇ ਰਵਨੀਤ ਸਿੰਘ ਬਿੱਟੂ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਨੇ।
ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਉਹਨਾਂ ਦੇ ਸਵਾਗਤ ਕਰਨ ਦੇ ਲਈ ਬੀਜੇਪੀ ਦੇ ਆਗੂ ਪਹੁੰਚੇ ਹੋਏ ਆ, ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ।
ਲਾਈਵ ਤਸਵੀਰਾਂ। ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਜਿਹੜਾ ਅੱਜ ਰਵਨੀਤ ਸਿੰਘ ਬਿੱਟੂ ਜਲਾਲਾਬਾਦ ਵਿਖੇ ਪਹੁੰਚੇ ਨੇ, ਤਾਂ
ਤਾਂ ਹੁਣ ਤੋਂ ਵੇਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਤਾਂ ਦੇਖ ਸਕਦੇ ਹੋ ਵੀ ਐਸਡੀਐਮ ਜਲਾਲਾਬਾਦ ਦੇ ਵੱਲੋਂ ਜਿਹੜਾ ਰਵਨੀਤ ਸਿੰਘ ਬਿੱਟੂ ਦਾ ਉਹ ਸਵਾਗਤ ਕੀਤਾ ਜਾਣਾ ਹੈ ਤੇ ਨਾਲ ਹੀ ਬੀਜੇਪੀ ਦੇ ਕਈ ਲੀਡਰ ਤੇ ਵਰਕਰਾਂ ਦੇ ਵੱਲੋਂ।
ਕੀ ਦੇ ਰਹੀ ਹੈ?
ਬਾਈ ਬਾਹ ਨਾਮ ਹੋ ਗਿਆ।
ਉਹ
ਤਾਂ ਦੇਖ ਸਕਦੇ ਹੋ ਵੀ ਲਾਈਵ ਤਸਵੀਰਾਂ ਜਿਹੜੀ ਆ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਜਲਾਲਾਬਾਦ ਦੇ ਰੇਲਵੇ ਸਟੇਸ਼ਨ ਤੋਂ ਇਸ ਸਮੇਂ ਦੀਆਂ ਦਿਖਾ ਰਹੇ ਹਾਂ, ਜਿੱਥੇ
ਭਾਜਪਾ ਦੇ ਮੰਡਲ ਪ੍ਰਧਾਨ ਸਾਗਰ ਸਚਦੇਵਾ ਵੀ ਇੱਥੇ ਮੌਜੂਦ ਨੇ।
ਰੇਲ ਰਾਜ ਸਾਗਰ, ਅੱਗੇ ਆਓ।
ਤਾਂ ਆਵਾਜ਼ ਦੱਸਣਾ ਸਾਫ਼ ਆ ਰਹੀ ਹੈ ਜਾਂ ਨਹੀਂ ਆ ਰਹੀ, ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਜਲਾਲਾਬਾਦ ਦੇ ਰੇਲਵੇ ਸਟੇਸ਼ਨ ਤੋਂ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਦਿਖਾ ਰਹੇ ਹਾਂ, ਜਿੱਥੇ ਅੱਜ ਰੇਲ ਮੰਤਰੀ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚ ਰਹੇ ਨੇ। ਬੀਜੇਪੀ ਦੇ ਜਿਹੜੇ ਕੀ ਹੈ ਸਾਰੇ ਆਗੂ ਵੀ ਇੱਥੇ ਉਹਨਾਂ ਦੇ ਸਵਾਗਤ ਦੇ ਲਈ ਪਹੁੰਚੇ ਹੋਏ ਆ। ਤਾਂ ਇਹ ਤਸਵੀਰਾਂ ਜਿਹੜੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਸੁਖਵਿੰਦਰ ਸਿੰਘ ਕਾਕਾ ਕੰਬੋਜ ਇੱਥੇ ਮੌਜੂਦ ਨੇ ਔਰ ਉਸ ਤੋਂ ਇਲਾਵਾ ਜੇਕਰ ਅਬੋਹਰ ਤੋਂ ਵਿਧਾਇਕ ਵੀ ਇੱਥੇ ਮੌਜੂਦ ਨੇ। ਤਾਂ
ਜਲਾਲਾਬਾਦ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ।
ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਦਾ ਸਵਾਗਤ ਕਰਦੇ ਹੋਏ ਰੇਲਵੇ ਦੇ ਅਧਿਕਾਰੀ।
ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਵੀ ਜਿਹੜਾ
ਉਸ ਤੋਂ ਬਾਅਦ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ ਰਵਨੀਤ ਸਿੰਘ
ਸਿੰਘ ਕਾਕਾ ਕੰਬੋਜ ਉਹਨਾਂ ਦਾ ਸਵਾਗਤ ਕਰ ਰਹੇ ਨੇ।
ਸਵਾਗਤ ਕਰਦੇ ਹੋਏ ਜਲਾਲਾਬਾਦ ਪਹੁੰਚਣ ਤੇ
ਲਾਈਵ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਰਵਨੀਤ ਸਿੰਘ ਬਿੱਟੂ ਇੱਥੇ ਪਹੁੰਚ ਚੁੱਕੇ ਨੇ ਔਰ ਜਿਹੜਾ ਹੈਗਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਹੁਣੇ ਪਹੁੰਚੇ ਨੇ ਤੇ ਉਹਨਾਂ ਦਾ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ।
ਸੰਦੀਪ ਜਾਖੜ ਐਮਐਲਏ ਅਬੋਹਰ ਉਹਨਾਂ ਦਾ ਸਵਾਗਤ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਸਮਰਥਕ ਪਹੁੰਚੇ ਹੋਏ ਆ। ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਇੱਥੋਂ ਲਾਈਵ ਅਸੀਂ ਦਿਖਾ ਰਹੇ ਹਾਂ। ਤਾਂ ਹੁਣ ਜਿਹੜਾ ਹੈਗਾ ਤਾਂ ਇਹ
ਯਾਰ, ਅੱਗੇ ਅੱਗੇ ਚੈੱਕ ਕਰੇ, ਅੱਗੇ ਅੱਗੇ ਹੋ ਜਾਓ, ਅੱਗੇ ਹੋ ਜਾਓ।
ਅੱਗੇ ਤਾਂ ਰਵਨੀਤ ਸਿੰਘ ਬਿੱਟੂ ਇਸ ਸਮੇਂ ਜਲਾਲਾਬਾਦ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਨੇ ਔਰ ਉਹਨਾਂ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।